ਜੇ ਕਿਸੇ ਨੇ ਸੂਰ ਚਾਰਨੇ ਹੋਏ, ਫੇਰ ਨਾ ਕਿਹੋ ਦੱਸਿਆ ਨਹੀਂ।
ਕਿੱਦਾਂ?
ਨਾ, ਇੱਥੇ ਵੀਡੀਓ ਬਣਾਉਂਦੇ ਆ। ਹਾਂਜੀ ਜਨਤਾ, ਕਿੱਦਾਂ ਸਾਰੇ? ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਆ ਕਾਇਮ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਛੋਟਾ ਜਿਹਾ ਇੱਕ ਸਤਾਲਾ ਦਿਖਾਉਂਦੇ ਆ। ਤੇ ਇੱਥੇ ਮੇਰੇ ਫਾਦਰ ਸਾਹਿਬ ਕੰਮ ਕਰਦੇ ਆ। ਇਹ ਹੈ ਜਿੱਦਾਂ ਸੂਰਾਂ ਦਾ ਸਤਾਲਾ, ਸੂਰਾਂ ਦਾ ਫਾਰਮ। ਤੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਹਿਸਾਬ ਕਿਤਾਬ ਆ ਤੇ ਕਿੱਦਾਂ ਇੱਥੇ ਖੁਰਾਕ ਖਰੂਕ ਪੈਂਦੀ ਆ ਜਾਂ ਕਿੱਦਾਂ ਇਹਨਾਂ ਦੀ ਦੇਖਭਾਲ ਹੁੰਦੀ ਆ, ਤੇ ਸਾਰਾ ਕੁਝ ਦਿਖਾਉਂਦੇ ਆ ਅੱਜ। ਤੇ ਆ ਜਾਓ ਨਾਲ, ਤੇ ਤੁਹਾਨੂੰ ਸਟਾਰਟਿੰਗ ਕਰਦੇ ਆ ਦੂਜੀ ਸਾਈਡ ਤੋਂ। ਤੇ ਥੋੜਾ ਬਹੁਤਾ ਜਿੰਨਾ ਵੀ ਹੋ ਸਕੇ ਮੈਂ ਤੁਹਾਨੂੰ ਕਵਰ ਕਰਕੇ ਦਿਖਾਉਂਦਾ ਆ ਕਿੱਦਾਂ ਫਾਰਮਿੰਗ ਦਾ ਕੰਮ ਹੁੰਦਾ ਸੂਰਾਂ ਦੇ। ਤੇ ਵੈਸੇ ਸਤਾਲਾ ਥੋੜਾ ਜਿਹਾ ਪੁਰਾਣਾ ਆ, ਤੇ ਉਦਾਂ ਜਿਹੜੇ ਤਾਂ ਹੁਣ ਨਵੇਂ ਬਣਦੇ ਆ ਉਹ ਤਾਂ ਬੜੇ ਵਧੀਆ ਬਣਦੇ ਆ, ਤੇ ਇਹ ਥੋੜਾ ਜਿਹਾ ਜਿੱਦਾਂ ਪੁਰਾਣੇ ਟਾਈਪ ਦਾ ਆ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਫੇਰ ਵੀ ਮੈਂ ਦਿਖਾਉਣਾ ਸਾਰਾ ਸਿਸਟਮ ਕਿੱਦਾਂ ਕਿੱਦਾਂ ਆ, ਕੀ ਹਿਸਾਬ ਕਿਤਾਬ ਆ ਇੱਥੇ, ਤੇ ਕਿੱਦਾਂ ਇੱਥੇ ਖੁਰਾਕ ਖਰੂਕ ਪੈਂਦੀ ਆ, ਕੀ ਹਿਸਾਬ ਕਿਤਾਬ ਆ, ਸਾਰਾ ਤੁਹਾਨੂੰ ਦਿਖਾਉਣਾ ਅੱਜ। ਬਾਕੀ ਆਹ ਪਿਆ ਪਿੱਛੇ ਮਤਲਬ ਟੈਂਕੀ ਦੇ, ਤੁਹਾਨੂੰ ਦਿਖਾਉਣਾ ਟੈਂਕੀ ਵੀ। ਤੇ ਟੈਂਕੀ ਦੇ ਪਿੱਛੇ ਪਾਉਣ ਨੂੰ ਹੁੰਦਾ ਹੈ ਜਿੱਦਾਂ ਮਤਲਬ ਟਿੱਲਰ ਆਏ ਆ, ਟਿੱਲਰ ਹੀ ਆ ਵੀ ਤਵੀਆਂ ਆਈਆਂ ਆ, ਟਰੈਕਟਰ ਦੇ ਪਿੱਛੇ ਟੈਂਕੀ ਹੁੰਦੀ ਆ ਤੇ ਉਹਦੇ ਪਿੱਛੇ ਇਹ ਪੈਂਦਾ ਆ। ਤੇ ਆਹ ਇਧਰੋਂ ਫੋਲਡ ਹੋ ਜਾਂਦਾ, ਚੱਕ ਹੋ ਜਾਂਦਾ ਆ। ਤੇ ਆਹ ਪਿੱਛੇ ਸਾਰਾ ਉਹ ਨੰਬਰ ਨੂੰਬਰ ਜਿਹਾ ਦਿੱਤਾ ਹੋਇਆ ਆ। ਮਤਲਬ ਇਹ ਟਰੈਕਟਰ ਦੇ ਪਿੱਛੇ ਟੈਂਕੀ ਪਾ ਕੇ ਤੇ ਟੈਂਕੀ ਪਾਉਣ ਤੋਂ ਬਾਅਦ ਪਿੱਛੇ ਆਹ ਵੀ ਚੀਜ਼ਾਂ ਪਾ ਦਿੰਦੇ ਆ। ਤੇ ਗੋਰੇ ਵੀ ਕਿਹੜਾ ਅੱਤ ਕਰਾਉਂਦੇ, ਵੈਸੇ ਤਾਂ ਪੂਰੀ ਜ਼ੋਰ ਆਪਣੇ ਵੀ ਘੱਟ ਨਹੀਂ ਲਵਾਉਂਦੇ, ਜ਼ੋਰ ਆਪਣੇ ਪੂਰਾ ਲਵਾਉਂਦੇ, ਇਹ ਵੀ ਪੂਰਾ ਜ਼ੋਰ ਲਵਾਉਂਦੇ ਟਰੈਕਟਰ ਦਾ। ਜਿੰਨੀ ਤਕਨੀਕ ਆ ਸਾਰੀ ਵਰਤਦੇ, ਉਹ ਤੋਂ ਵੱਧ ਹੀ ਵਰਤਦੇ ਆ। ਤੇ ਬਾਕੀ ਲੈਂਕਾਂ ਦੇਖ ਲਓ, ਟੌਪ ਲੈਂਕਾਂ ਦੋ ਪਾਈਆਂ ਆ, ਆਪਣੇ ਇੱਕ ਹੁੰਦੀ ਆ ਤੇ ਇੱਥੇ ਦੋ ਪਾਈਆਂ ਪਤੰਦਰ ਨੇ। ਤੇ ਆਹ ਸਾਰਾ ਹੀ ਪ੍ਰੈਸ਼ਰ ਨਾਲ ਹੀ ਚਲਾਣਾ ਆ ਤੇ ਪ੍ਰੈਸ਼ਰ ਨਾਲ ਹੀ ਸਾਰਾ ਕੁਝ ਹੋਣਾ ਆ। ਆਹ ਵੇਖੋ, ਪ੍ਰੈਸ਼ਰ ਨਾਲ ਹੀ ਚੱਕ ਹੋ ਜਾਣਾ ਇੱਧਰ ਪ੍ਰੈਸ਼ਰ ਨਾਲ ਹੀ। ਤੇ ਉਧਰ ਟਰੈਕਟਰ ਖੜਾ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਹੋਰ ਕੁਝ ਜਿਹੜਾ ਕੰਮ ਦਿਖਾਉਣ ਵਾਲੇ ਉਹ ਦਿਖਾ ਦਈਏ ਤੁਹਾਨੂੰ। ਤੇ ਇਦਾਂ ਕਰਕੇ ਦੇਖ ਲਓ, ਚੈੱਕ ਕਰੋ ਕਿੱਡਾ ਆ ਇਹ। ਹੋਰ ਸੁਣਾਓ ਬੇਲੀਓ, ਸਾਰੇ ਠੀਕ ਠਾਕ, ਵਧੀਆ, ਕਾਇਮ ਹੋ, ਨਜ਼ਾਰੇ ਚ ਹੋ? ਤੇ ਬਾਕੀ ਉਹ ਕਮੈਂਟ ਕਮੂੰਟ ਕਰ ਦਿਆ ਕਰੋ ਜਿੱਦਾਂ ਕੁਛ ਚਾਹੀਦਾ ਹੁੰਦਾ ਆ, ਕਿਉਂਕਿ ਮੇਰੇ ਕੋਲ ਜਿੱਦਾਂ ਕੰਮ ਵੀ ਕਰਦਾ ਆ ਮੈਂ, ਤੇ ਜਿੰਨਾ ਟਾਈਮ ਨਿਕਲਦਾ ਮੇਰੇ ਤੋਂ, ਤੇ ਆਪਾਂ ਉਨਾ ਕੁ ਤੁਹਾਨੂੰ ਕੁਛ ਨਾ ਕੁਛ ਚਾਨਣਾ ਜਿਹਾ ਪਾਉਂਦੇ ਰਹਿੰਦੇ ਚੀਜ਼ਾਂ ਤੇ। ਤੇ ਬਾਹਲਾ ਮੇਰੇ ਤੋਂ ਟਾਈਮ ਵੀ ਘੱਟ ਹੀ ਨਿਕਲਦਾ ਆ। ਤੇ ਇਹ ਕਰਕੇ ਵੀ ਜਿੰਨਾ ਮੇਰੇ ਤੋਂ ਟਾਈਮ ਹੁੰਦਾ ਤਾਂ ਮੇਰਾ ਹੁੰਦਾ ਵੀ ਜੇ ਤੁਹਾਨੂੰ ਦਿਖਾ ਦੇਵਾਂ ਕੁਛ ਨਾ ਕੁਛ, ਜਿੰਨਾ ਵੀ ਮੇਰੇ ਤੋਂ ਹੋ ਸਕਦਾ ਆ। ਤੇ ਬਾਕੀ ਆਪਣੇ ਸੁਝਾਅ ਜ਼ਰੂਰ ਦਿਆ ਕਰੋ।
ਜੋ ਜੋ ਚੀਜ਼ ਚਾਹੀਦੀ ਆ, ਜਿੱਦਾਂ ਵੀ ਮਤਲਬ ਦੇਖਣਾ ਚਾਹੁੰਦੇ ਆ, ਤੇ ਮੇਰੀ ਕੋਸ਼ਿਸ਼ ਇਹ ਰਿਹਾ ਕਰੂਗੀ ਤੁਹਾਨੂੰ ਜ਼ਰੂਰ ਦਿਖਾ ਲਿਆ ਕਰਾਂ ਕਿ ਸਹੀ ਆ। ਤੇ ਬਾਕੀ ਹੋਰ ਸੁਣਾਓ, ਠੀਕ ਠਾਕ ਸਾਰੇ? ਇੱਥੇ ਆ ਜੀ ਸੂਰਾਂ ਦਾ ਫਾਰਮ ਆ ਜਿਹੜਾ ਮਤਲਬ, ਤੇ ਮੈਂ ਵੀ ਪਹਿਲਾਂ ਇੱਥੇ ਕੰਮ ਕਰਦਾ ਰਿਹਾ ਆ। ਆਹ ਤਾਂ ਹੁਣ ਥੋੜਾ ਵਧੀਆ ਜਿਹਾ ਕੀਤਾ ਮਤਲਬ, ਪਹਿਲਾਂ ਨਹੀਂ ਸੀ ਏਦਾਂ, ਪਹਿਲਾਂ ਹੋਰ ਹਿਸਾਬ ਸੀ। ਪਹਿਲਾਂ ਇੱਥੇ ਮਤਲਬ ਸੂਰੀਆਂ ਪਾਲਦੇ ਸੀ ਜਿੱਦਾਂ, ਫਿਰ ਉਹਨਾਂ ਦੇ ਅਗਾਂਹ ਬੱਚੇ ਪਾਲਦੇ ਸੀ ਤੇ ਫਿਰ ਉਹਨਾਂ ਨੂੰ ਅਗਾਂਹ ਵੇਚਦੇ ਸੀ, ਤੇ ਏਦਾਂ ਕੰਮ ਸੀ ਸਾਰਾ। ਤੇ ਹੁਣ ਤਾਂ ਇਹਨੇ ਜਿੱਦਾਂ ਮਾਲਕ ਨੇ ਥੋੜਾ ਕੰਮ ਸੌਖਾ ਹੀ ਕਰ ਲਿਆ ਆ, ਉਹ ਸਿਸਟਮ ਖਤਮ ਕਰਤਾ ਆ ਤੇ ਸਿੱਧਾ ਹੁਣ ਵੇਚਦਾ ਹੀ ਆ। ਮਤਲਬ ਸਿੱਧਾ ਲੈ ਕੇ ਆਉਂਦਾ ਛੋਟੇ ਬੱਚੇ ਤੇ ਏਦਾਂ ਹੀ ਨਾਲ ਲੱਗਦੇ ਹੀ ਪਾਲ ਕੇ ਤੇ ਵੇਚ ਦਿੰਦਾ ਆ। ਆਹ ਸਿਸਟਮ ਆ ਹੁਣ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ। ਆਹ ਆ ਜਿੱਥੋਂ ਖੁਰਾਕ ਖਰੂਕ ਚੱਲਦੀ ਆ ਤੇ ਪੈਂਦੀ ਆ ਆਪਣੇ ਆਪ ਹੀ। ਆਹ ਪੈਪ ਪੂਪ ਲੱਗੇ ਉੱਤੋਂ। ਤੇ ਦੇਖਿਓ ਇਹਨਾਂ ਦਾ ਰੌਲਾ। ਆਹ ਬਾਈ ਸੂਰਾਂ ਦਾ ਫਾਰਮ। ਇੱਥੇ ਫਾਰਮਿੰਗ ਹੁੰਦੀ ਆ ਸੂਰਾਂ ਦੀ। ਆਹ ਬੱਚੇ ਆਉਂਦੇ ਆ, ਇਹ ਛੋਟੇ ਹੁੰਦੇ ਆ ਤੇ ਆਹ ਵੱਡੇ ਹੋ ਜਾਂਦੇ ਆ। ਤੇ ਵੇਖ ਸਕਦੇ ਤੁਸੀਂ, ਖੁੱਲਾ ਡੁੱਲਾ ਫਾਰਮ ਆ। ਆਹ ਅੰਦਰ ਪੱਖੇ ਪੁੱਖੇ ਲੱਗੇ ਆ ਵੀ ਗਰਮੈਸ਼ ਗਰਮੂਸ਼ ਤੋਂ ਸਾਰਾ ਕੁਛ। ਤੇ ਨਾਲ ਲੱਗਦੇ ਆ ਇਹਨਾਂ ਦਾ ਪਾਣੀ ਪੂਣੀ ਵਾਲਾ ਜੁਗਾੜ ਆ, ਆਹ ਖੁਰਾਕ ਆਉਂਦੀ ਆ। ਤੇ ਬਾਕੀ ਚੈੱਕ ਕਰੋ, ਸੂਰ ਹੀ ਸੂਰ ਆ, ਕਿੰਨਾ ਮਰਜ਼ੀ ਸੂਰ ਲਓ। ਬੇਅੰਤਾਂ ਦੇ ਸੂਰ ਆ ਇੱਥੇ, ਪੂਰਾ ਧਮੱਚੜ ਪਾਉਂਦੇ ਆ। ਹਾਂ। ਮਿਲਣ ਆਏ ਆਪਾਂ ਨੂੰ, ਹੈਲੋ ਕਰਨ ਆਏ ਸਾਰਿਆਂ ਨੂੰ। ਖੁਸ਼ੀ ਦੇਖੋ ਇਹਨਾਂ ਦੀ ਆਇਆਂ ਦੀ, ਵੀ ਕਹਿੰਦੇ ਤੂੰ ਸਾਡੇ ਇੱਧਰ ਘਰੇ ਆਇਆ, ਸਾਨੂੰ ਵਾਹ। ਤੇ ਬਾਕੀ ਇਹਨਾਂ ਦੀ ਆਹੀ ਖੁਰਾਕ ਆ ਇੱਥੇ, ਆਹ ਖੁਰਾਕ ਆਉਂਦੀ ਆ ਪੈਪਾਂ ਥਾਣੀ, ਜਿਹੜਾ ਤੁਹਾਨੂੰ ਬਾਹਰ ਦਿਖਾਉਣ ਡਿਆ ਸੀ, ਐਂ ਦੀ ਆਉਂਦੀ ਖੁਰਾਕ, ਇੱਥੇ ਪੈਂਦੀ ਆ, ਆਵੇ ਤੇ ਇੱਥੋਂ ਖਾਂਦੇ ਆ ਖੁਰਾਕ। ਪੂਰੇ ਮੱਛਰ ਦੇ ਇੱਥੇ। ਫਾਰਮਿੰਗ ਦਾ ਕੰਮ ਮਾੜਾ ਨਹੀਂ ਇਹਦਾ ਵੈਸੇ, ਪਰ ਇੰਨਾ ਇਹ ਆ ਵੀ ਥੋੜੀ ਸਮੈਲ ਆਉਂਦੀ ਆ ਤੇ ਪੈਸਾ ਵਾਧੂ ਇਹਨਾਂ 'ਚ। ਤੇ ਆਹੀ ਖੁਰਾਕ ਆ। ਬਾਕੀ ਇਹ ਵਧੀਆ ਆ, ਟੀਕੇ ਟੂਕੇ ਬਹੁਤ ਲੱਗਦੇ ਇਹਨਾਂ ਦੇ, ਟੀਕੇ ਟੂਕੇ ਦਾ ਬਹੁਤ ਧਿਆਨ ਰੱਖਣਾ ਪੈਂਦਾ ਆ। ਤੇ ਉਹ ਇਹਨਾਂ ਦੀ ਸੰਭਾਲ ਵੀ ਥੋੜੀ ਹੈਗੀ ਆ, ਨਾ ਇਹ ਠੰਡ 'ਚ ਰਹਿੰਦੇ ਜ਼ਿਆਦੇ ਆ ਜਿਹੜੇ ਆ, ਤੇ ਨਾ ਇਹਨਾਂ ਨੇ ਗਰਮੀ ਝੱਲਣੀ ਆ। ਤੇ ਆਹ ਟੈਂਪਰੇਚਰ ਜਿਹਾ ਇਹਨਾਂ ਦਾ ਰੱਖਣਾ ਰੱਖਣਾ ਇੰਨਾ ਕੁ ਇੱਥੇ ਲੱਗੇ ਆ। ਤੇ ਬਾਕੀ ਸਫਾਈ ਪੂਰੀ ਹੁੰਦੀ ਆ ਇੱਥੇ, ਸਫਾਈ ਵਾਲਾ ਕੋਈ ਹੈ ਨਹੀਂ ਸਿਸਟਮ ਇੰਨਾ ਘੱਟ ਨਹੀਂ ਆ, ਸਫਾਈ ਕਰਦੇ ਰਹਿੰਦੇ ਜ਼ਿਆਦਾ ਨਾ ਕਿਤੇ ਨਾ ਕਿਤੇ, ਥੋੜੀ ਲੇਟ ਕਰਦੇ ਆ ਪਰ ਹੁੰਦੀ ਰਹਿੰਦੀ ਸਫਾਈਆਂ ਇੱਥੇ, ਕਿਉਂਕਿ ਤਾਂ ਹੀ ਵਧੀਆ ਚੱਲਦਾ। ਪਾਣੀ ਵਾਲਾ ਸਿਸਟਮ ਲੱਗਾ ਨਾਲ। ਹਾਂ, ਤੈਨੂੰ ਕੀ ਚਾਹੀਦਾ? ਤੇ ਪਾਣੀ ਪੂਣੀ ਆਉਂਦਾ ਨਾਲ ਲੱਗਦਾ ਹੀ, ਤੇ ਖੁਰਾਕ ਆਈ ਜਾਂਦੀ। ਬਸ ਇਹਨਾਂ ਦਾ ਆਹੀ ਕੰਮ ਆ, ਖਾ ਲਓ ਪੀ ਲਓ ਤੇ ਐਸ਼ ਕਰੋ, ਬਸ ਆਹ ਕੰਮ ਆ ਇਹਨਾਂ ਦਾ, ਹੋਰ ਕੋਈ ਕੰਮ ਨਹੀਂ ਹੈਗਾ। ਆਹ ਪਾਣੀ ਪੀਣ ਦੇ ਨਾਲ। ਹਾਂ, ਚੀਕਾਂ ਵੱਜਦੀਆਂ ਇਹਨਾਂ ਦੀਆਂ। ਖੁਰਾਕ ਆ ਗਈ ਹੈ ਨਾ, ਖੁਰਾਕ ਪੈਣ ਲੱਗ ਪਈ ਆ। ਥੋੜੇ ਥੋੜੇ ਟਾਈਮ ਬਾਅਦ ਖੁਰਾਕ ਚੱਲਦੀ ਰਹਿੰਦੀ ਆ ਤੇ ਖਾਂਦੇ ਰਹਿੰਦੇ ਆ। ਚਲੋ ਬਾਕੀ ਤੁਹਾਨੂੰ ਹੋਰ ਪਾਸੇ ਦਿਖਾਉਣਾ ਕੋਹ ਨਾ ਕੋਹ, ਆ ਜਾਓ ਬਾਹਰ ਨੂੰ। ਆਹ ਸੀਗੇ ਥੋੜੇ ਛੋਟੇ ਬੱਚੇ ਤੇ ਉਹ ਸਾਹਮਣੇ ਉੱਤੇ ਫਰਾਂਸ ਵਾਲੀਆਂ ਪਹਾੜੀਆਂ ਵੀ ਆ। ਇੱਥੋਂ ਵੈਸੇ ਇੰਨਾ ਦਿਖਣਾ ਨਹੀਂ, ਆਪਣੀ ਕਲੈਰਿਟੀ ਹੈ ਨਹੀਂ ਫੋਨ ਦੀ ਵੈਸੇ ਇੰਨੀ, ਤੇ ਕੋਈ ਨਹੀਂ, ਉਦਾਂ ਦੇਖ ਲਓ ਜੇ ਮਾੜਾ ਮੋਟੀ ਦੇਖਦੀਆਂ ਹੋਈਆਂ। ਤੇ ਇੱਥੇ ਹੈਗੇ ਛੋਟੇ ਬੱਚੇ ਥੋੜੇ ਜਿਹੇ, ਤੇ ਬਾਅਦ 'ਚ ਪਲ ਕੇ ਤਾਂ ਹੋਰ ਪਾਸੇ ਜਾਂਦੇ ਆ ਵੱਡੇ, ਮਤਲਬ ਚੇਂਜ ਕਰਦੇ ਰਹਿੰਦੇ ਆ, ਇੱਕ ਥਾਂ ਤੇ ਨਹੀਂ ਰੱਖਦੇ, ਤੇ ਫਿਰ ਗਾਂਹ ਗਾਂਹ ਕੱਢਦੇ ਰਹਿੰਦੇ ਆ, ਮਤਲਬ ਸਟੈਪ ਬਾਏ ਸਟੈਪ ਅੱਗੇ ਨੂੰ ਕੱਢਦੇ ਰਹਿੰਦੇ ਆ। ਜਿੱਦਾਂ ਵੱਡੇ ਹੋ ਜਾਂਦੇ ਆ ਜਾਂ ਕੋਈ ਬਿਮਾਰ ਆ, ਉਹਨੂੰ ਇੱਕ ਸਾਈਡ ਤੇ ਕਰ ਦੇਣਾ ਛਾਂਟ ਕੇ, ਤੇ ਜਿਹੜੇ ਚੰਗੇ ਆ ਜਾਂ ਪਹਿਲਾਂ ਚੜ੍ਹਾ ਦੇਣੇ ਜਾਂ ਸਾਈਡ ਤੇ ਕਰ ਦੇਣੇ ਜਾਂ ਕੁਛ ਏਦਾਂ ਆ, ਯਾਨੀ ਕਿ ਤੇ ਆਪਣੇ ਸੈਟਿੰਗ ਜਿਹੀ ਰੱਖਦੇ ਆ ਵੀ ਉਸ ਹਿਸਾਬ ਨਾਲ ਜਿੱਦਾਂ ਏਦਾਂ ਜਿਹੜਾ ਕਾਇਮ ਹੋਈ ਜਾਂਦਾ ਆ, ਤਗੜਾ ਹੋਈ ਜਾਂਦਾ ਤੇ ਉਹਨੂੰ ਕੱਢੀ ਜਾਂਦੇ ਆ, ਤੇ ਜਿਹੜਾ ਬਿਮਾਰ ਬਮੂਰ ਹੋ ਜਾਂਦਾ ਆ ਤੇ ਉਹਨੂੰ ਫਿਰ ਟੀਕੇ ਟੂਕੇ ਲਾਉਂਦੇ ਆ। ਟੀਕੇ ਬਹੁਤ ਲੱਗਦੇ ਇਹਨਾਂ ਦੇ, ਤੇ ਟੀਕੇ ਵੀ ਸੌਖੇ ਨਹੀਂ ਲੱਗਦੇ, ਬਹੁਤ ਭਜਾਉਂਦੇ ਆ। ਤੇ ਬਾਈ ਚਾਂਸ ਜੇ ਕਿਤੇ ਬਾਹਰ ਬੂਹਰ ਨਿਕਲ ਆਉਣ, ਫਿਰ ਤਾਂ ਭਜਾ ਭਜਾ ਬੱਸ ਕਰਾ ਦਿੰਦੇ ਆ। ਵੈਸੇ ਤਾਂ ਜੰਗਲੇ ਜੁੰਗਲੇ ਲੱਗੇ ਆ, ਫਿਰ ਅੰਦਰ ਐਂਟਰ ਨਹੀਂ ਹੁੰਦੇ ਜਲਦੀ ਕੀਤੇ ਆ। ਤੇ ਤੁਹਾਨੂੰ ਹੋਰ ਅੱਗੇ ਦਿਖਾਉਣਾ ਇਹਨਾਂ ਦਾ ਜਿਹੜਾ ਟਰੈਕਟਰ ਆ, ਜਿੱਦਾਂ ਇਹਨਾਂ ਦਾ ਗੋਹਾ ਗੂਹਾ ਸਿੱਟਦੇ ਆ, ਮਤਲਬ ਗੰਦ ਮੰਦ, ਤੇ ਉਹ ਥੱਲੇ ਹੀ ਜਾਂਦਾ, ਉਹ ਪਾਣੀ ਵਿੱਚ ਰਲ ਕੇ ਤੇ ਫਿਰ ਜਿੱਦਾਂ ਸਿੱਟਦੇ ਆ, ਖੱਤਿਆਂ 'ਚ ਖਿਲਾਰਦੇ ਆ ਜਿਹੜੇ ਟਰੈਕਟਰ ਨਾਲ, ਤੇ ਜਿਹੜੀ ਪਿੱਛੇ ਟੈਂਕੀ ਪਾਉਂਦੇ ਆ, ਤੇ ਉਹ ਵੀ ਤੁਹਾਨੂੰ ਦਿਖਾਉਣਾ ਆ। ਤੇ ਵਧੀਆ ਚੀਜ਼ ਆ ਵੈਸੇ, ਹੱਥ ਹੁੱਥ ਤਾਂ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਬਸ ਸੋਚੀ ਨਾ ਆਪਣਾ ਟਰੈਕਟਰ ਤੇ ਬਹਿ ਕੇ ਤੇ ਟਰੈਕਟਰ ਨਾਲ ਚੈੱਕ ਕਰਿਓ ਵੀ ਕਿੱਦਾਂ ਦਾ ਆ, ਕਿੱਦਾਂ ਦਾ ਲੱਗਾ। ਆਹ ਖੜਾ ਟਰੈਕਟਰ। ਆਹ ਹੈਗਾ ਕਮਰਾ ਕੁਮਰਾ ਜਿਹਾ ਇਹਨਾਂ ਦਾ, ਮਤਲਬ ਮਾੜਾ ਮੋਟਾ ਵਿੱਚ ਜਿੱਦਾਂ ਕੱਪੜੇ ਕੁੱਪੜੇ ਚੇਂਜ ਚੂੰਜ ਕਰਨ ਨੂੰ ਕਹਿ ਲਓ ਜਾਂ ਬਾਥਰੂਮ ਬੂਥਰੂਮ ਬਣਾਇਆ ਹੁੰਦਾ ਇਹਦੇ ਵਿੱਚ। ਤੇ ਆਹ ਆ ਆਹ ਜਾਲੀਆਂ ਲਾਈਆਂ ਵੀ ਬਾਹਰ ਬੂਹਰ ਨਾ ਨਿਕਲਣ। ਤੇ ਆਹ ਹੈਗਾ ਟਰੈਕਟਰ JCB ਵਾਲਾ, ਕਰੋ ਚੈੱਕ। ਸਪੀਡ ਬੜੀ ਇਹਦੀ, ਘੱਟੋ ਘੱਟ 80 ਕੁ ਤੇ ਜਾਂਦਾ ਨਾਰਮਲ। ਨਾਰਮਲ ਨਹੀਂ, ਵੈਸੇ ਫੁੱਲ ਆਪਾਂ ਦੇਖਿਆ ਇਹ ਚ ਬਹਿ ਕੇ, ਵਧੀਆ ਦੌੜਦਾ ਆ। ਤੇ ਆਹ ਟੈਂਕਰ ਆ, ਆਹ ਵਾਲਾ ਪਿੱਛੇ ਪਿਆ। ਇੱਥੋਂ ਇੰਨਾ ਭਰਦੇ ਆ, ਆਹ ਜਿਹੜਾ ਵਿੱਚ ਸਿੱਟ ਦੇਣਾ ਆ, ਉਹਦੇ ਜਿਹੜੇ ਮੋਗੇ ਜਿਹੇ ਬਣੇ ਹੁੰਦੇ ਆ ਹਨਾ, ਤੇ ਉਹਦੇ ਵਿੱਚ ਸਿੱਟ ਕੇ ਤੇ ਇਹਨੇ ਖਿੱਚ ਲੈਣਾ ਤਾਂਹ ਨੂੰ ਜਿੰਨਾ ਵੀ ਇਹ ਗੰਦ ਗੁੰਦ ਗੋਹਾ ਹਨਾ, ਤੇ ਬਾਅਦ ਵਿੱਚ ਇਹ ਚ ਭਰ ਕੇ ਉੱਤੇ ਸਾਈਨ ਆ ਜਾਂਦਾ ਜਦੋਂ ਭਰ ਜਾਂਦਾ ਆ, ਤੇ ਐਂ ਦੀ ਆਹ ਖਿਲਾਰਦਾ ਆ ਪਿੱਛੋਂ ਇੱਧਰ ਦੀ, ਆਹ ਥੱਲੇ ਲੱਗੇ ਆਹ ਵਾਲੇ, ਇੱਧਰ ਦੀ ਖਿਲਾਰੀ ਜਾਣਾ ਇਹਨਾਂ ਨੇ, ਆਹ ਪ੍ਰੈਸ਼ਰ ਬਣਾ ਕੇ ਨਾ ਥੱਲੇ ਖਿਲਾਰੀ ਜਾਣਾ। ਇਹਦੇ ਪਿੱਛੇ ਵੈਸੇ ਦੂਜੇ ਵੀ ਪੈ ਜਾਂਦੀਆਂ, ਤਵੀਆਂ ਜਿਹੀਆਂ ਵੀ ਪਾਉਂਦੇ ਆ, ਤੇ ਹੁਣ ਤਾਂ ਲਾਹਤੀਆਂ, ਪਹਿਲਾਂ ਪਾਈਆਂ ਹੋਈਆਂ ਸੀ, ਹੁਣ ਲਾਹਤੀਆਂ ਆ। ਤੇ ਆ ਇੱਧਰਲੀ ਸਾਈਡ ਤੋਂ ਪੁਰਾਣਾ ਆ ਥੋੜਾ ਸਤਾਲਾ, ਤੇ ਆਹ ਪੁਰਾਣਾ ਸਿਸਟਮ ਆ, ਉੱਤੇ ਟੈਂਕੀ ਟੂੰਕੀ ਰੱਖੀ ਆ, ਇਹ ਥੋੜਾ ਪੁਰਾਣਾ ਆ। ਤੇ ਆਹ ਮੈਰਲੋ ਆ ਆਪਣੇ, ਪਤਾ ਨਹੀਂ ਇਹਨੂੰ ਹੋਰ ਕੀ ਕਹਿੰਦੇ ਆ, ਫਾਰਮਰ, ਟਰਬੋ ਫਾਰਮਰ। ਤੇ ਇਹਦੇ ਨਾਲ ਮਤਲਬ ਖੁਰਾਕ ਖਰੂਕ ਤੇ ਜਾਂ ਕੋਈ ਚੱਕ ਚੁੱਕ ਕੇ ਸੂਰ ਲਿਆਉਣਾ ਹੁੰਦਾ ਕਈ ਵਾਰੀ, ਸੂਰ ਹੀ ਚੱਕਦੇ ਆ, ਖੁਰਾਕ ਤਾਂ ਨਹੀਂ ਪੈਂਦੀ, ਖੁਰਾਕ ਤਾਂ ਸਾਰੀ ਬਿਨਾਂ ਹੱਥ ਲਾਏ ਤੋਂ ਹੀ ਪੈਂਦੀ ਆ। ਇਹ ਜਿੱਦਾਂ ਹੋਰ ਕੋਈ ਕੰਮ ਕੁੰਮ ਕਰਨੇ ਹੋਣੇ ਨਾ, ਤੇ ਉਹ ਸਿਸਟਮ ਆ ਇਹ। ਪੂਰੀ ਘੈਂਟ ਚੀਜ਼ ਆ, ਬਹੁਤ ਦੌੜਦੀ ਇਹ ਵੀ, ਚਾਰੇ ਚੱਕੇ ਜ਼ੋਰ ਮਾਰਦੇ ਇਹਦੇ, ਅੱਤ ਚੀਜ਼ ਆ। ਉਹ ਪੁਰਾਣਾ ਸੀ ਪਿਆ, ਉਹ ਚ ਪਹਿਲਾਂ ਖੁਰਾਕ ਪੈਂਦੀ ਹੁੰਦੀ ਸੀ, ਜਦੋਂ ਮੈਂ ਥੋੜਾ ਪਹਿਲਾਂ ਇੱਥੇ ਕੰਮ ਕੀਤਾ ਥੋੜਾ ਟਾਈਮ, ਤੇ ਉਹ ਚ ਖੁਰਾਕ ਪੈਂਦੀ ਹੁੰਦੀ ਸੀ। ਹੁਣ ਉਹ ਕੱਢ ਕੁੱਢ ਦਿੱਤਾ, ਖਰਾਬ ਹੋ ਗਿਆ ਆ, ਤੇ ਇਸ ਕਰਕੇ ਇਧਰ ਲੌਕ ਲਾਇਆ ਕਿਉਂਕਿ ਥੋੜੇ ਵੱਡੇ ਆ ਬੱਚੇ, ਬਾਹਰ ਨਾ ਨਿਕਲ ਜਾਣ। ਆਹ ਚੱਕਰ 'ਚ ਸਾਰਾ ਪਿੱਛੇ ਸਤਾਲਾ ਹੀ ਆ ਜਿੰਨਾ ਵੀ ਆ। ਬਹੁਤ ਸੂਰ ਆ, ਘੱਟੋ ਘੱਟ ਹੋਣਾ ਇੱਥੇ ਵਾਧੂ ਸੂਰ ਆ ਮੇਰੇ ਹਿਸਾਬ ਨਾਲ, ਗਿਣਤੀ ਤੇ ਨਹੀਂ ਹੈਗੀ ਮੈਨੂੰ ਵੈਸੇ ਸਹੀ ਸਹੀ, ਪਾਪੇ ਮੇਰੇ ਨੂੰ ਪਤਾ ਹੋਣਾ ਆ। ਤੇ ਬਾਕੀ ਇੰਨੀ ਕੁ ਜਾਣਕਾਰੀ ਆ, ਬਾਹਲੀ ਨਹੀਂ ਆ ਦੇ ਸਕਦਾ ਮੈਂ ਹਲੇ, ਕਿਉਂਕਿ ਮੈਨੂੰ ਵਾਹਵਾ ਟਾਈਮ ਹੋ ਗਿਆ ਕੰਮ ਕੀਤੇ ਨੂੰ, ਕਿਉਂਕਿ ਮੈਂ ਪਾਲਦਾ ਰਿਹਾ ਬੱਚੇ ਇੱਥੇ ਥੋੜੇ ਜਿਹੇ। ਜਦੋਂ ਬੱਚੇ ਜਿਹੜੇ ਛੋਟੇ ਹੁੰਦੇ ਆ, ਉਹਨਾਂ ਨੂੰ ਖੁਰਾਕ ਪਾਉਣੀ, ਉਹਨਾਂ ਦੇ ਟੀਕੇ ਟੂਕੇ ਲਾਉਣੇ, ਤੇ ਏਦਾਂ ਦਾ ਕੰਮ ਸੀ ਸਾਰਾ ਮੇਰਾ। ਤੇ ਮਤਲਬ ਆਹ ਵੱਡੇ ਕੰਮ ਆ ਜਿਹੜਾ ਵੱਡੇ ਸੂਰਾਂ ਦਾ, ਮਤਲਬ ਇਹ ਮੇਰਾ ਬਾਪੂ ਕਰਦਾ, ਤੇ ਜਿੱਦਾਂ ਨਾਲ ਹੋਰ ਮੁੰਡੇ ਤਿੰਨ ਚਾਰ ਹੈਗੇ ਆ, ਉਹ ਸਾਰੇ ਕਰਦੇ ਆ। ਤੇ ਕੰਮ ਤਾਂ ਚਲੋ ਉਦਾਂ ਵਧੀਆ ਆ, ਇਹ ਆ ਵੀ ਚਲੋ ਰੂਟੀਨ ਚ ਹੁੰਦਾ ਵਾ, ਤੇ ਠੀਕ ਵੀ ਆ। ਜੇ ਸੂਤ ਹੱਥੀਂ ਚੜ੍ਹ ਜਾਂਦਾ ਫੇਰ ਤਾਂ ਨਹੀਂ ਕੋਈ ਔਖਾ ਲੱਗਦਾ। ਪਹਿਲਾਂ ਪਹਿਲਾਂ ਇੱਕ ਵਾਰੀ ਆਣ ਕੇ ਜ਼ਰੂਰ ਸਮੈਲ ਸਮੂਲ ਜਿਹੀ ਆਉਂਦੀ ਆ, ਬਾਅਦ ਚੋਂ ਚੱਲੀ ਜਾਂਦਾ ਕੰਮ।
ਤੇ ਏਦਾਂ ਕਰਕੇ ਤੇ ਬਾਕੀ ਤੁਹਾਨੂੰ ਕਦੇ ਸਪੈਸ਼ਲ ਹੋਰ ਕੁਝ ਦਿਖਾ ਲਾਂਗੇ, ਹੋਰ ਅੱਗੇ ਕੋਈ ਵਧੀਆ ਸਾਲਾ ਲੈ ਕੇ ਆਵਾਂਗੇ ਜਾਂ ਕੁਛ। ਤੇ ਜਦ ਤੱਕ ਲਈ ਦਿਓ ਇਜਾਜ਼ਤ ਤੇ ਮਿਲਦੇ ਆ ਨੈਕਸਟ ਵਲੌਗ 'ਚ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਲੋੜ ਆ, ਜ਼ਿਆਦਾ ਤੋਂ ਵੀ ਜ਼ਿਆਦਾ। ਤੇ ਇਸ ਕਰਕੇ ਥੋੜਾ ਖਿੱਚ ਕੇ ਰੱਖਿਆ ਕਰੋ ਕੰਮ ਨੂੰ, ਤੇ ਜੋ ਕਿ ਮੇਰਾ ਵੀ ਹੌਸਲਾ ਵੱਧਦਾ ਰਵੇ ਤੇ ਮੈਂ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਆਇਆ ਕਰਾਂ ਨਵੇਂ ਤੋਂ ਨਵਾਂ, ਜਾਂ ਫਾਰਮਿੰਗ ਹੋ ਗਿਆ ਜਾਂ ਘੁੰਮਣ ਵਾਲਾ ਹੋ ਗਿਆ, ਕਿਤੇ ਗਏ ਆ ਪਲੇਸ ਵੀ ਵਧੀਆ ਇਟਲੀ ਦਾ, ਹਨਾ, ਸਾਰਾ ਕੁਛ ਵੀ ਆਪਣਾ ਇਹੀ ਆ ਵੀ ਆਪਾਂ ਕੁਛ ਨਾ ਕੁਛ ਨਵੀਂ ਚੀਜ਼ ਦਿਖਾ ਲਈਏ। ਤੇ ਇਹ ਨਹੀਂ ਹੈਗਾ ਵੀ ਕੋਈ ਆਪਣਾ ਮੇਨ ਟਾਰਗੇਟ ਤਾਂ ਬਾਹਲੇ ਨਹੀਂ ਹੈਗੇ, ਬਸ ਇਹੀ ਆ ਵੀ ਜਿਹੜੀ ਚੀਜ਼ ਵਧੀਆ ਲੱਗਦੀ ਆ ਤੇ ਆਪਾਂ ਚੱਕ ਕੇ ਦਿਖਾ ਦਿੰਨੇ ਆ। ਇਹ ਨਹੀਂ ਹੈਗਾ ਵੀ ਕੁਛ ਸੋਚਣਾ ਜਾਂ ਕੁਛ ਬਾਹਲਾ, ਤੇ ਏਦਾਂ ਕਰਕੇ ਬਾਕੀ ਸਹੀ ਆ, ਮਿਲਦੇ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਚਲੋ ਸਹੀ ਆ ਜੀ।